ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਮੌਸਮ ਸਾਫ਼ ਕਦੋਂ ਹੋਵੇਗਾ, ਸੂਰਜ ਕਦੋਂ ਨਿਕਲੇਗਾ ਜਾਂ ਦਿਨ ਕਦੋਂ ਲੱਗਣਗੇ, ਇਹਦੇ ਬਾਰੇ ਕਿਸਾਨ ਵੀਰਾਂ ਦਾ ਸਵਾਲ ਹੈ, ਕਿਉਂਕਿ ਕਣਕ ਦੀ ਬਿਜਾਈ ਅਜੇ ਕਾਫੀ ਪਈ ਹੈ ਅਤੇ ਕਣਕ ਦੀ ਬਿਜਾਈ ਦਾ ਟਾਈਮ ਵੀ ਅਜੇ ਹੈਗਾ। ਪਰ ਜਦੋਂ ਦਿਨ ਲੱਗਦੇ ਆ ਨਾ, ਸੂਰਜ ਦੇ ਘੰਟੇ ਵੀ ਪੂਰੇ ਚਾਹੀਦੇ ਆ, ਜਿਹਦੇ ਨਾਲ ਕਣਕ ਨੇ ਵਾਧਾ ਲੈਣਾ। ਜਰਮੀਨੇਸ਼ਨ ਤਾਂ ਹੋ ਜਾਂਦੀ ਹੁੰਦੀ ਹੈ ਜੇ ਥੋੜ੍ਹਾ ਬਹੁਤਾ, ਕਿਉਂਕਿ ਲਾਈਟ ਚਾਹੀਦੀ ਹੁੰਦੀ ਹੈ, ਸੂਰਜੀ ਰੋਸ਼ਨੀ, ਮਤਲਬ ਪੂਰਾ ਸੂਰਜ ਲੱਗਣਾ ਜ਼ਰੂਰੀ ਨਹੀਂ, ਕਣਕ ਬਾਹਰ ਨਿਕਲ ਆਉਂਦੀ ਹੁੰਦੀ ਹੈ, ਇਹ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਪਰ ਜਿਹੜਾ ਉਹਨੇ ਪ੍ਰੋਪਰ ਵਾਧਾ ਲੈਣਾ, ਉਹ ਸੂਰਜੀ ਘੰਟੇ ਵੀ ਪੂਰੇ ਹੋਣੇ ਚਾਹੀਦੇ ਹੁੰਦੇ, ਕਿਉਂਕਿ ਜਰਮੀਨੇਸ਼ਨ ਵਾਸਤੇ ਮੁੱਖ ਤੌਰ 'ਤੇ ਮੋਇਸਚਰ, ਟੈਂਪਰੇਚਰ, ਇਹ ਜਿਹੜੇ ਹੈਗੇ ਆ, ਆਕਸੀਜਨ, ਇਹ ਜਿਹੜੇ ਜ਼ਿਆਦਾ ਜ਼ਰੂਰੀ ਨੇ। ਉਦੋਂ ਬਿਨਾਂ ਲਾਈਟ ਜਿਹੜੀ ਹੈਗੀ ਹੈ ਉਹ ਥੋੜ੍ਹੀ ਬਹੁਤ ਵੀ ਮਿਲੇ ਤਾਂ ਬੀਜ ਜਰਮੀਨੇਟ ਕਰ ਲੈਂਦਾ ਹੁੰਦਾ, ਪਰ ਜਿਹੜਾ ਉਹਦਾ ਵਾਧਾ ਹੋਣਾ, ਗਰੋਥ ਹੋਣੀ ਹੈ, ਫੋਟੋਸਿੰਥੈਸਿਸ ਉਹ ਤੋਂ ਬਾਅਦ ਸ਼ੁਰੂ ਹੋਣੀ, ਕਿਉਂਕਿ ਪੰਜ ਸੱਤ ਦਿਨ ਦਸ ਦਿਨ ਤਾਈਂ ਤਾਂ ਬੀਜ ਦੇ ਵਿੱਚੋਂ ਖੁਰਾਕ ਮਿਲਦੀ ਰਹਿੰਦੀ। ਉਹ ਤੋਂ ਬਾਅਦ ਜਿਹੜਾ ਆਪਦਾ ਚੁੱਲ੍ਹਾ ਚਲਾਉਣਾ ਹੁੰਦਾ ਬੂਟੇ ਨੇ, ਜਿਹੜਾ ਕਹਿ ਦਈਏ ਕਿ ਖਾਣਾ ਬਣਾਉਣਾ, ਅਤੇ ਉਹਦੇ ਨਾਲ ਹੀ ਜਿਹੜਾ ਹੈਗਾ ਵਾਧਾ ਲੈਣਾ ਹੈਗਾ। ਤਾਂ ਕਿਸਾਨ ਵੀਰੋ, ਜਿਹੜਾ ਅੱਜ ਮਤਲਬ ਜੇ ਆਪਾਂ ਕਹਿ ਲਈਏ ਸੋਲਾਂ ਤਰੀਕ ਨੂੰ ਦਸ ਗਿਆਰਾਂ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਹਵਾ ਦੀ ਗਤੀ ਰਹੂ, ਕੱਲ੍ਹ ਵੀ ਇਹੀ ਰਹਿਣ ਦੇ ਆਸਾਰ ਹੈ। ਤਾਂ ਇਹਦੇ ਵਿੱਚ ਅਸਾਰ ਹੈ ਕਿ ਜਿਹੜੀ ਸਮੋਗ ਆ ਨਾ, ਕਿਉਂਕਿ ਸਮੋਕ ਪਲੱਸ ਫੋਗ, ਇੱਕ ਧੁੰਦ ਅਤੇ ਧੂੰਆਂ ਰਲ ਕੇ ਜਿਹੜਾ ਇਹ ਬਣਿਆ ਹੋਇਆ ਨਾ, ਸੰਘਣੀ ਸੂ ਧਰਤੀ ਦੀ ਸਤ੍ਹਾ ਦੇ ਨੇੜੇ ਜਿਹੜੀ ਚਾਦਰ ਇੱਕ ਬਣੀ ਹੋਈ ਹੈ ਪੂਰੀ ਸੰਘਣੀ, ਜਿਹਦੇ ਵਿੱਚ ਰਾਤ ਨੂੰ ਤਾਂ ਵਿਜੀਬਿਲਟੀ ਬਹੁਤ ਜ਼ਿਆਦਾ ਘੱਟ ਜਾਂਦੀ ਹੈ, ਕਿਉਂਕਿ ਇਕੱਲੀ ਧੁੰਦ ਹੋਵੇ ਜਾਂ ਇਕੱਲਾ ਸਮੋਕ ਹੋਵੇ ਤਾਂ ਉਹਦੇ ਵਿੱਚ ਵਿਜੀਬਿਲਟੀ ਨਹੀਂ ਉਨੀ ਧੂੰਏਂ ਜਾਂ ਧੁੰਦ 'ਚ ਘੱਟਦੀ ਜਿੰਨੀ ਇਹ ਦੋਵੇਂ ਰਲ ਕੇ ਘਟਾ ਦਿੰਦੇ, ਕਿਉਂਕਿ ਜਿਹੜੇ ਪੋਲਿਊਟੈਂਟਸ ਨਾਲ ਰਲ ਜਾਂਦੇ ਆ, ਨਾਲ ਜਿਹੜਾ ਟੈਂਪਰੇਚਰ ਧਰਤੀ ਦੇ ਸਤ੍ਹਾ ਦੇ ਨੇੜੇ ਹੋਣ ਨਾਲ ਮੋਇਸਚਰ ਜਿਹੜਾ ਹੈਗਾ ਆਪਣੇ ਹਵਾ ਦੇ ਵਿੱਚ ਜਿਹੜੀ ਨਮੀ ਆ ਉਹ ਜੰਮ ਕੇ ਅਤੇ ਬੂੰਦਾਂ ਦੇ ਰੂਪ ਦੇ ਵਿੱਚ, ਜਿਵੇਂ ਤੁਸੀਂ ਦੇਖਦੇ ਹੋਵੋਗੇ ਕਿ ਪਹਿਲੇ ਇੱਕ ਦੋ ਦਿਨ ਤਾਂ ਇਕੱਲੀ ਸਮੋਗ ਦੇ ਵਿੱਚ ਕੋਈ ਮੋਇਸਚਰ ਜ਼ਿਆਦਾ ਨਹੀਂ ਸੀ, ਮਤਲਬ ਬੂੰਦਾਂ ਨਹੀਂ ਥੱਲੇ ਡਿੱਗੀਆਂ ਪਾਣੀ ਦੀਆਂ। ਅਤੇ ਹੁਣ ਜਿਹੜੇ ਹੈਗੇ ਆ ਦਰੱਖਤ ਨਹੀਂ ਜਿਵੇਂ ਆਪਾਂ ਚੋਂਦੇ ਹੁੰਦੇ, ਜਿਵੇਂ ਮੀਂਹ ਪੈਣ ਤੋਂ ਬਾਅਦ ਚੋਂਦੇ ਆ, ਜਿਹਦੇ ਨਾਲ ਥੱਲੇ ਡਿੱਗਦੇ ਆ ਜਿਹੜੇ ਮੋਟੇ ਕਣ ਪਾਣੀ ਦੇ, ਤਾਂ ਉਹ ਜਿਹੜੀ ਕੰਡੀਸ਼ਨ ਹੁਣ ਬਣੀ ਹੋਈ ਹੈ। ਅਤੇ ਉਮੀਦ ਹੈ ਕਿ ਜੇ ਇਹ ਗਤੀ ਦੋ ਤਿੰਨ ਦਿਨ ਬਰਕਰਾਰ ਰਹਿੰਦੀ ਹੈ ਤਾਂ ਸੂਰਜ ਥੋੜ੍ਹਾ ਬਹੁਤਾ ਦਿਸੇਗਾ ਅਤੇ ਦਿਨ ਵੀ ਸਾਫ਼ ਹੋਣ ਦੇ ਆਸਾਰ ਹੈ, ਕਿਉਂਕਿ ਜਿਹੜਾ ਮੀਂਹ ਵਾਲਾ ਕੋਈ ਐਡਾ ਮਾਹੌਲ ਨਹੀਂ ਬਣ ਰਿਹਾ ਕਿ ਮੀਂਹ ਪਵੇ, ਕਿਉਂਕਿ ਅੱਜ ਕੱਲ੍ਹ ਜਾਂ ਜਦੋਂ ਆਪਾਂ ਦੇਖਦੇ ਸੀ ਪਹਿਲਾਂ ਸਿਆਲਾਂ ਦੇ ਵਿੱਚ ਜਦੋਂ ਕਣਕ ਪੰਦਰਾਂ ਦਿਨ ਵੀਹ ਦਿਨ ਦੀ ਹੋ ਜਾਂਦੀ ਸੀਗੀ ਤਾਂ ਮੀਂਹ ਕਈ ਵਾਰ ਦੋ ਦੋ ਤਿੰਨ ਤਿੰਨ ਦਿਨ ਪੈਂਦੇ ਸੀਗੇ, ਚਾਹੇ ਉਹ ਹਲਕੇ ਪੈਂਦੇ ਸੀਗੇ। ਉਹਦੇ ਨਾਲ ਇੱਕ ਤਾਂ ਮੌਸਮ ਸਾਫ਼ ਰਹਿੰਦਾ, ਇੱਕ ਜਿਹੜਾ ਹੈਗਾ ਮੌਸਮ ਦੇ ਵਿੱਚ ਜਿਹੜਾ ਬਦਲਾਅ ਹੁੰਦਾ ਉਹਦੇ ਵਿੱਚ ਸੁੱਕੀ ਠੰਡ ਜਿਹੜੀ ਪੈਣੀ ਹੈ ਨਾ, ਉਹ ਉਨੀ ਫਾਇਦੇਮੰਦ ਨਹੀਂ ਹੁੰਦੀ। ਜੇ ਇੱਕ ਵਾਰੀ ਮੀਂਹ ਪੈ ਕੇ ਅਤੇ ਉਦੋਂ ਬਾਅਦ ਜੇ ਠੰਡ ਪੈਂਦੀ ਹੈ ਤਾਂ ਉਹ ਬੜੀ ਫਾਇਦੇਮੰਦ ਹੁੰਦੀ ਹੈ, ਕਿਉਂਕਿ ਉਦੋਂ ਬਾਅਦ ਫਿਰ।
ਜਨਵਰੀ ਦੇ ਵਿੱਚ ਖਾਸ ਤੌਰ 'ਤੇ ਦਸੰਬਰ ਐਂਡ ਲਾ ਲਈਏ, ਜਨਵਰੀ ਲਾ ਲਈਏ, ਤਾਂ ਇਹਦੇ ਵਿੱਚ ਜਨਵਰੀ ਦੇ ਸ਼ੁਰੂ ਵਾਲੇ ਪੰਦਰਾਂ ਦਿਨ ਲਾ ਲਈਏ, ਜੇ ਕੋਹਰਾ ਪਵੇ ਨਾ ਪੂਰਾ ਕੋਹਰਾ ਜਿਹੜਾ ਉਹ ਜਦੋਂ ਤੱਕ ਕਣਕ ਫੋਟ ਕਰ ਰਹੀ ਹੈ, ਕਿਉਂਕਿ ਉੱਤੋਂ ਕੋਹਰਾ ਜਦੋਂ ਪੂਰਾ ਪੈਂਦਾ ਤਾਂ ਗਰੋਥ ਜਿਹੜੀ ਉੱਪਰ ਨੂੰ ਕਣਕ ਦੀ ਰੁਕਦੀ, ਫਿਰ ਫੋਟ ਲੈਂਦੀ ਪੂਰੀ ਇਹ, ਤਾਂ ਉਹ ਬੜੀ ਜ਼ਰੂਰੀ, ਕਿਉਂਕਿ ਅੱਗੇ ਜਾ ਕੇ ਜਦੋਂ ਗੋਭ 'ਚ ਫਸਲ ਨੇ ਆ ਜਾਣਾ, ਰਿਪਰੋਡਕਟਿਵ ਫੇਜ਼ ਆਉਣਾ, ਨਸਾਰਾ ਆਉਣਾ, ਉਦੋਂ ਕੋਹਰਾ ਨੁਕਸਾਨਦੇਹ ਹੈ। ਉਦੋਂ ਪਹਿਲਾਂ ਜਿਹੜਾ ਹੈਗਾ ਆਪਾਂ ਕਹਿ ਲਈਏ ਕਿ ਪੂਰੀ ਐਨ ਖਾਦ ਵਾਂਗੂ ਲੱਗਦਾ, ਘਿਓ ਵਾਂਗੂ ਜਿਹੜਾ ਹੈਗਾ ਕਣਕ ਦੀ ਫਸਲ ਨੂੰ ਲੱਗਦਾ। ਸੋ ਮੌਸਮ ਦੇ ਇਹ ਬਦਲਾਅ ਨੇ ਅਤੇ ਉਹ ਮਤਲਬ ਉਮੀਦ ਆ ਕਿ ਇੱਕ ਦੋ ਦਿਨਾਂ ਦੇ ਵਿੱਚ ਰਾਹਤ ਮਿਲੂਗੀ ਅਤੇ ਸੂਰਜ ਦੇ ਦਰਸ਼ਨ ਵੀ ਆਪਾਂ ਨੂੰ ਹੋ ਸਕਦੇ, ਕਿਉਂਕਿ ਸੂਰਜ ਜਿਹੜਾ ਹੈਗਾ ਸੂਰਜੀ ਘੰਟੇ ਬੜੇ ਜ਼ਰੂਰੀ ਨੇ ਸ਼ੁਰੂਆਤੀ ਗਰੋਥ ਵਾਸਤੇ ਜੇ ਆਪਾਂ ਕਹਿ ਲਈਏ ਤਾਂ। ਉਦੋਂ ਬਾਅਦ ਜਦੋਂ ਫਸਲ ਮਹੀਨੇ ਕੁ ਦੀ ਹੁੰਦੀ, ਉਦੋਂ ਬਾਅਦ ਕੋਰਾ ਪੈਂਦਾ ਤਾਂ ਫਿਰ ਉਹ ਜਿਹੜਾ ਹੈਗਾ ਪੂਰੀ ਫੋਟ ਕਰਵਾਉਣ ਦੇ ਵਿੱਚ ਮਦਦ ਕਰਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।